ਇਹ ਸਾਰਾ ਗਿੱਜਰ ਡਿੱਗ ਗਿਆ ਹੈ ਉੱਪਰ ਮਿੱਟੀ ਨਾ ਲੱਗਾ ਟਿਕਾਣ ਮੈਂ ਤਾਂ ਮਾਲੀ ਦਾ ਕੰਮ ਕਰਦਾ ਹਾਂ ਉਤਰਾ ਕਿੰਨਾ ਚਿਰ ਹੋ ਗਿਆ ਸੱਟ ਲੱਗੀ ਨੂੰ ਤੇ ਹੁਣ ਤੱਕ ਕਿੰਨਾ ਖਰਚਾ ਆ ਗਿਆ 15 ਮਹੀਨੇ ਹੋ ਗਏ ਸਰ ਖਰਚਾ ਕਾਫੀ ਸਰ ਘਰ ਵੀ ਸਾਰਾ ਗਹਿਣੇ ਰੱਖਿਆ ਹੈ ਕਿੰਨੇ ਚਿਰ ਗਹਿਣੀ ਕਰ 96 ਹਜ਼ਾਰ ਤੇ ਰੱਖਿਆ ਹੁਣ ਤੇ ਕਾਫੀ ਬਣ ਗਏ ਨੇ 5% ਤੇ ਲੇ ਅਰੀਬ ਜੀ ਹੁਣ ਤੱਕ ਕਿੰਨਾ ਖਰਚਾ ਲੱਗ ਗਿਆ ਤੇ ਕਾਫੀ ਲੱਗ ਗਿਆ ਹੈ ਵੇ ਕਮਾਉਂਦੇ ਹੀ ਘਰ ਚਲਾਉਂਦੇ ਆਂ ਮਨ ਜਿਹੇ ਬਹਿਣਾ ਪੈ ਗਿਆ ਇੱਕ ਤੁਹਾਡਾ ਬੇਟਾ ਫਿਰ ਕੀ ਮੰਨ ਚਾਹੁੰਦਾ ਜਦੋਂ ਬੇਟਾ ਬੜੀਆਂ ਮੰਗਾਂ ਕਰਦਾ ਨੂੰ ਗਿਆ ਇਹ ਬੜੀ ਹੈ ਪਤਨੀ ਵੀ ਕੇਟੇ ਮੂੰਹ ਲਵੇ ਜੀ ਦੁਖੀ ਹੰਦਾ ਮਨ ਚਾਹ ਪਰਮਾਤਮਾ ਮਿਰਤੇ ਪੜਦਾ ਪਾਤੇ ਮੈਨੂੰ ਇੱਕ ਦਿਨ ਗੱਲ ਕੀ ਅਜ ਅਰਦਾਸ ਕਰਦੇ ਹੋ ਕੀ ਲੋਕਾਂ ਨੂੰ ਕਹਿਣਾ ਚਾਹੁੰਦੇ ਹਾਂ ਸਾਂਸੇ ਹੀ ਆ ਵੀਰਾਂ ਨੂੰ ਪਹਿਲਾਂ ਤਾਂ ਮੇਰਾ ਵੀਰਾਂ ਜੱਲ ਲੈ ਕੇ ਆ ਵੀਰ ਪੀ ਤੇ ਜਿਆਦਾ ਕਿਤਾ ਚਲਦਾ ਬੜਾ ਔਖਾ ਭਾਈ ਚਲਦਾ ਦਵਾਈ ਜੇ ਕੋ ਦੇ ਦੇ ਤੇ ਖਾ ਲੈਣਾ ਨਹੀਂ ਉਸ ਤੋਂ ਬਾਅਦ ਕੀ ਸੁਣਨੇ ਹ ਕੋਈ ਵੀ ਹਰ ਪੀ ਹੋ ਜਾਂਦਾ ਹੀ ਸੁਣਨੇ ਆਪਣੇ ਬੱਚੇ ਨੂੰ ਇਦਾਂ ਸੈੱਟ ਕਰਨਾ ਆਕਤਾ ਕਰਨਾ ਤੀਰੇ ਸੁਪਨੇ ਦੇ ਬੜੇ ਵੇਖੇ ਕੀ ਹੋਣਾ ਜਾਂਦੇ ਬਤਨ ਫੌਜੀ ਤਾਡੀ ਜੋ ਟਾਇਲਟ ਆ ਲੈਟਰਿੰਗ ਉਹ ਵੀ ਤੁਹਾਡੀ ਦੱਸਿਆ ਤੁਸੀਂ ਵੀ ਪਤਨੀ ਛੋੜ ਗਈ ਹੈ ਕੀ ਕਰਨਾ ਚਾਹੁੰਦੇ ਹੋ ਹਾਂਜੀ ਕੀ ਕਰਨਾ ਕਿੱਦਾਂ ਕਰੀ ਸਰ ਜੀ ਬਹੁਤ ਔਖਾ ਹੈ ਕੰਮ ਤੇ ਵੀ ਜਾਣਾ ਪੈਂਦਾ ਰੋਟੀ ਆ ਡੇਲੀ ਬਣਾ ਕੇ ਜਾਣੀ ਪੈਂਦੀ ਕਈਆਂ ਬਾਜੀ ਹਾਂ ਕਿ ਹਾਨੂੰ ਫੇਰ ਦੇਖਣਾ ਇਹਦੇ ਬਾਅਦ ਤੇ ਬਹੁਤ ਤੰਗੀ ਮੈਂ ਤੇ ਜਿਹੜਾ ਪਿਆਏ ਪਿਆ ਹੈ ਇਹ ਜਿਆਦਾ ਤੰਗ ਨਹੀਂ ਕਰਦੀ ਮੈਂ ਗੁਰਦੀ ਪੁੱਛਾ ਕਰਦੀ ਹਾਂਜੀ ਇਹਨਾਂ ਤਾਂ ਮੈਂ ਲੋਕਾਂ ਨੂੰ ਰੱਖਿਆ ਹੈ ਫਿਰ ਵੀ ਰਨ ਕਰਨਾ ਚਾਹੁੰਦਾ ਫਿਰ ਮੇਰੇ ਲਾਜ ਹੋ ਜਾਏ ਹੋ ਜੀ ਤੇ ਮੈਂ ਆਪਣਾ ਕੰਮ ਤੁਰਪਾ ਸਰਕੀਨਾ ਫਕਤ ਰਾਨਾ ਗੁਰਵਿੰਦਰ ਕੌਰ ਚੂਏ ਵਾਲੇ ਨੇ ਵਾਲੇ ਕੀ ਹੋਇਆ ਕਰੋ ਇਹਨਾਂ ਦੇ ਮਾਲੀ ਦਾ ਕੰਮ ਕਰਨ ਗਏ ਸੀ ਗੀਜਰ ਟੰਗਵ ਲੱਗੀ ਤੇ ਉਹ ਗੀਜਰ ਵੱਜ ਗਿਆ ਇਹਨਾਂ ਦੀ ਲੱਤ ਤੇ ਕਿੰਨਾ ਕੁ ਲਾਗਤ ਮੁਦਖਰ ਚਾਹ ਕੰਨਾ ਜਰੂਰ ਹੋਇਆ 1.5 ਸਾਲ ਹੋ ਗਿਆ ਇਹਨਾਂ ਨੂੰ ਪਿਆ ਨੂੰ ਤੇ ਖਰਚਾ ਕਾਫੀ ਆ ਗਿਆ ਕੰਡ ਜਮੀਨ ਰੱਖੀ ਗਿਆ ਨੇ ਹਾਂਜੀ ਉਹ ਵੀ ਇਹਨਾਂ ਤੇ ਹੀ ਲਾਈ ਆ ਕਿਨੇ ਪੈ ਗਏ 96 ਹਾਂ ਇੱਕ ਦਿਨ ਸੰਡੇ ਫੋਨ ਹੀ ਫੋਨ ਸੁਣ ਰੱਖਣਾ ਪਿਆ ਗਿਆ ਉਹ ਕੀ ਕੰਮ ਹਾਂਜੀ ਉਹ ਨਾ ਮੈਂ ਕਹੇ ਇਹ ਲਾਤ ਨੂੰ ਠੰਡ ਲਾਦੀ ਮੈਂ ਧੁੱਪੇ ਆ ਜੋ ਜਗਰਾ ਕੇ ਉਹ ਆਦੇ ਦਰਵਾਜ਼ੇ ਕੋ ਥੜੀ ਕੱਚੀ ਤੇ ਉਹ ਏ ਟੁ ਖੜ ਗਈ ਤੇ ਡਿੱਗ ਪਈ ਤੇ ਉਹ ਮਣਕੇ ਮੇਰੇ ਕੋਲ ਪੈਸਾ ਕੋਲ ਕੋਈ ਨਹੀਂ ਮੈਂ ਗਈ ਇੱਕ ਦੁਕਰ ਮੰਗਣ ਨਹੀਂ ਮਿਲੇ ਤੇ ਫਿਰ ਮੈਂ ਕਿਹਾ ਚੱਲ ਫੋਨ ਰੱਖ ਲਉ ਤੇ ਮੈਂ ਇਹਨਾਂ ਦਵਾਈ ਲਿਆ ਕੇ ਦਿੱਤੀ ਸੀ ਕੀ ਗੱਲ ਹਾਂਜੀ ਬੱਸ ਇਹ ਹੀ ਕਹਿਣਾ ਚਾਹਨੀ ਆ ਕਿ ਆਪਣੀ ਮਿਹਨਤ ਜੋ ਕਰਦੇ ਉਹਨਾਂ ਨੇ ਮਾਲਕ ਬਹੁਤ ਬਹੁਤ ਦਵੇ ਆਪਣੇ ਜਸ਼ਵੰਦ ਦੇ ਕੱਢ ਕੇ ਤੇ ਇਹਨਾਂ ਦਾ ਇਲਾਜ ਹੋ ਸਕੇ ਕੋਈ ਤੁਹਾਡਾ ਫੋਨ ਨੰਬਰ ਜਿੱਤੇ ਦਾ ਸੰਪਰਕ ਕਰੇ ਕੋ ਤੁਹਾਨੂੰ ਹਾਂਜੀ 9644486806 9644486806 ਕੋਈ ਆਪਣਾ ਨਾਮ ਦੱਸੋ ਕੋਈ ਮੇਰਾ ਨਾਮ ਮਨਜੀਤ ਸਿੰਘ ਸਰਬੱਤ ਦਾ ਭਲਾ ਸੇਵਾਸਾ 60 ਜੀ ਸੰਪਰਕ ਲਾਂਤ ਜੀ ਕੀ ਕਹਿਣਾ ਚਾਹੁੰਦੇ ਆ ਪਰਿਵਾਰ ਨਾਲ ਤੁਹਾਨੂੰ ਮਿਲਾਇਆ ਫਿਰ ਤੁਹਾਡਾ ਵੀ ਬਹੁਤ ਧੰਨਵਾਦ ਆ ਕੀ ਕਹਿਣਾ ਚਾਹੁੰਦੇ ਆ ਪਰਿਵਾਰ ਬਾਰੇ ਲੋਕਾਂ ਨੂੰ ਪਰੀਹੀ ਦੇ ਲੋਕਾਂ ਨੂੰ ਬੇਨਤੀ ਕਰਦੇ ਆ ਕਿ ਪਰਿਵਾਰ ਦੇ ਹਾਲਾਤ ਤੁਸੀਂ ਵੀ ਆਣ ਕੇ ਵੇਖਿਆ ਤੇ ਵੀਰ ਦੇ ਜ਼ਖਮ ਜਿਹੜਾ ਕਾਫੀ ਜ਼ਿਆਦਾ ਆ ਤੇ ਅਸੀਂ ਤੇ ਇਹੀ ਬੇਨਤੀ ਕਰਦੇ ਆ ਸੰਗਤ ਨੂੰ ਕਿ ਆਪਣੀ ਇਕਰਤ ਕਮਾਈ ਚੋਂ ਦਾ ਸਬੰਧ ਕੱਢ ਕੇ ਤੇ ਜਰੂਰ ਇਸ ਵੀਰ ਦੀ ਜਿਹੜੀ ਹੈਲਪ ਹੋਣੀ ਚਾਹੀਦੀ ਆ ਤੇ ਪਿੰਡ ਵਾਸੀਆਂ ਨੂੰ ਵੀ ਬੇਨਤੀ ਕਰਦੇ ਆ ਕਿ ਜਰੂਰ ਇਸ ਵੀਰ ਦੀ ਹੈਲਪ ਵਾਸਤੇ ਤੇ ਇਲਾਜ ਵਾਸਤੇ ਜਰੂਰ ਅੱਗੇ ਆਉਣਾ ਚਾਹੀਦਾ ਠੀਕ ਪਰਿਵਾਰ ਆ ਪਰਿਵਾਰੀ ਪਾਲਣਾ ਪਰ ਉਹਦੇ ਦਵਾਈ ਦੇ ਪੈਸੇ ਨਹੀਂ ਦਿੱਦਣਾ हां जी बहुत ਔਖਾ ਜੀ ਜਿਹੜੀ ਭੈਣ ਆ ਵਿਚਾਰੀਏ ਘਰਾਂ ਦਾ ਕੰਮ ਕਰਦੀ ਆ ਤੇ 1200 ਰੁਪਏ ਕਹਿੰਦੇ ਮਹੀਨੇ ਦਾ ਮਿਲਦਾ ਵਾ ਤੇ ਅੱਜ ਦੇ ਜਮਾਨੇ ਦੇ ਵਿੱਚ ਤੁਹਾਨੂੰ ਪਤਾ ਮਹਿੰਗਾਈ ਦਾ ਦੌਰ ਆ ਤੇ ਇੰਨੀ ਮਹਿੰਗਾਈ ਦੇ ਵਿੱਚ ਜਿਹੜਾ 1200 ਰੁਪਏ ਦੇ ਨਾਲ ਜਿਹੜਾ ਘਰ ਦਾ ਗੁਜ਼ਾਰਾ ਬਹੁਤ ਔਖਾ ਆ ਬੱਚਾ ਵੀ ਇਹਨਾਂ ਦਾ ਛੋਟਾ ਸਕੂਲ ਜਾਂਦਾ ਆ ਤੇ ਬੱਚੀ ਦੀਆਂ ਵੀ ਖਾਸ਼ੀਆਂ ਹੁੰਦੀਆਂ ਨੇ ਕੁਛ ਨਾ ਕੁਝ ਆ ਕਿ ਜਦਾਂ ਬੱਚੇ ਮੰਗਦੇ ਆ ਚੀਜ਼ਾਂ ਤੇ ਬੱਚੀ ਦੀਆਂ ਖਾਸ਼ੀਆਂ ਹੁੰਦੀਆਂ ਨੇ ਪਰ ਗੁਜ਼ਾਰਾ ਜਿਹੜਾ ਵੀਰ ਆ ਕਮਾਉਣ ਵਾਲਾ ਸੀਗਾ ਆਪ ਮੰਜੇ ਤੇ ਪੈ ਗਿਆ ਤੇ ਖਾਸ਼ੀਆਂ ਕਿਤਨਾ ਕਿਤੇ ਬੱਚੀ ਦੀਆਂ ਅਧੂਰੀਆਂ ਰਹਿ ਚੁੱਕੀਆਂ ਨੇ